ਭਾਰਤੀ ਕ੍ਰਿਕਟ ਨੂੰ ਇੱਕ ਹਫ਼ਤੇ ਦੇ ਅੰਦਰ ਦੋ ਵੱਡੇ ਝਟਕੇ ਲੱਗੇ ਹਨ। ਪਹਿਲਾਂ ਹਿਟਮੈਨ ਰੋਹਿਤ ਸ਼ਰਮਾ ਤੇ ਹੁਣ ਰਨ ਮਸ਼ੀਨ ਵਿਰਾਟ ਕੋਹਲੀ, ਦੋਵਾਂ ਨੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਤੇ ਤਾਜ਼ਾ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਅੱਜ ਵਿਰਾਟ ਕੋਹਲੀ ਨੇ ਇੰਸਟਾਗ੍ਰਾਮ ਤੇ ਪੋਸਟ ਕਰਕੇ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਪਿਛਲੇ ਕੁਝ ਦਿਨਾਂ ਤੋਂ ਮੀਡੀਆ ਦੇ ਵਿੱਚ ਅਫਵਾਹਾਂ ਸਨ ਕਿ ਵਿਰਾਟ ਕੋਹਲੀ ਨੇ ਆਪਣੇ ਸੰਨਿਆਸ ਬਾਰੇ BCCI ਨੂੰ ਸੂਚਿਤ ਕਰ ਦਿੱਤਾ ਹੈ। ਬੋਰਡ ਨੇ ਉਹਨਾਂ ਨੂੰ ਮਨਾਉਣ ਦੀ, ਸਮਝਾਉਣ ਦੀ ਕੋਸ਼ਿਸ਼ ਕੀਤੀ, ਖਾਸ ਕਰਕੇ ਅਜਿਹਾ ਸਮਾਂ ਭਾਰਤ ਅਗਲੇ ਮਹੀਨੇ 5 ਟੈਸਟ ਮੈਚਾਂ ਦੀ ਸੀਰੀਜ਼ ਦੇ ਲਈ ਇੰਗਲੈਂਡ ਦਾ ਦੌਰਾ ਕਰਨ ਵਾਲਾ ਹੈ, ਪਰ ਕਿੰਗ ਕੋਹਲੀ ਨੇ ਆਪਣਾ ਮਨ ਬਣਾ ਲਿਆ ਸੀ। ਤੁਹਾਨੂੰ ਦੱਸ ਦਈਏ ਕਿ ਹੁਣ ਤੁਸੀਂ ਸੋਚੋ, ਜੇਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਦੋ ਦਿੱਗਜ, ਦੋ ਥੰਮ, ਦੋ ਬੇਮਿਸਾਲ ਖਿਡਾਰੀ ਟੈਸਟ ਕ੍ਰਿਕਟ ਨੂੰ ਅਲਵਿਦਾ ਕਹਿ ਦੇਣ ਤਾਂ ਪ੍ਰਸ਼ੰਸਕਾਂ ਦੇ ਦਿਲਾਂ ਤੇ ਕੀ ਬੀਤੇਗੀ। ਵਿਰਾਟ ਕੋਹਲੀ ਨੇ ਆਪਣੇ ਇੰਸਟਾ ਤੇ ਭਾਵੁਕ ਪੋਸਟ ਸਾਂਝੀ ਕਰਕੇ ਲਿਖਿਆ, 269 ਸਾਈਨਿੰਗ ਆਫ। 269 ਉਹਨਾਂ ਦੇ ਟੈਸਟ ਕੈਪ ਦਾ ਨੰਬਰ ਹੈ। ਹੁਣ ਇੰਗਲੈਂਡ ਦੌਰੇ ਤੇ ਉਹ ਨਹੀਂ ਜਾਣਗੇ। ਭਾਰਤੀ ਕ੍ਰਿਕਟ ਇੱਕ ਨਵੇਂ ਮੋੜ ਤੇ, ਅਗਲੇ ਮਹੀਨੇ ਇੰਗਲੈਂਡ ਦਾ ਦੌਰਾ ਹੈ, ਪਰ ਰੋਹਿਤ ਅਤੇ ਵਿਰਾਟ ਦੋਵੇਂ ਟੀਮ ਦੇ ਵਿੱਚ ਨਹੀਂ ਹੋਣਗੇ।